2 ਮਾਰਚ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੁਰੇਵਾਲ ਖੇਡਾਂ ਵਿੱਚ ਕਰਨਗੇ ਸ਼ਿਰਕਤ, ਖਿਡਾਰੀਆਂ ਨੂੰ ਵੰਡਣਗੇ ਇਨਾਮ। 27ਵੇਂ ਪੁਰੇਵਾਲ ਖੇਡਾਂ ਸਰਦਾਰ ਨਿਰੰਜਣ ਸਿੰਘ ਯਾਦਗਾਰੀ ਖੇਡ ਸਟੇਡੀਅਮ ਹਕੀਮਪੁਰ ਵਿਖੇ 1 ਤੋਂ 2 ਮਾਰਚ ਨੂੰ ਸਰਦਾਰ ਹਰਬੰਸ ਸਿੰਘ ਪੁਰੇਵਾਲ ਦੀ ਮਿੱਠੀ ਯਾਦ ਵਿੱਚ ਖੇਡਾਂ ਹੋਣਗੀਆਂ। ਗੁਰਜੀਤ ਸਿੰਘ ਪੁਰੇਵਾਲ, ਪ੍ਰੋਫੈਸਰ ਮੱਖਣ ਸਿੰਘ ਦੇਵਥਿੰਦ, ਜੀਤਾ ਅਨੰਤ ਅਤੇ ਪ੍ਰਬੰਧਕਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ 1 ਅਤੇ 2 ਮਾਰਚ ਨੂੰ ਪੁਰੇਵਾਲ ਸਪੋਰਟਸ ਗੇਮਜ਼ ਹਕੀਮਪੁਰ ਦਾ ਸ਼ੁਭ ਆਰੰਭ ਕੁਲਜੀਤ ਸਿੰਘ ਸਰਹਾਲ, ਉਪ ਚੇਅਰਮੈਨ ਪੰਜਾਬ ਵਾਟਰ ਸੋਰਸਜ਼, ਹਲਕਾ ਇੰਚਾਰਜ ਬੰਗਾ ਕਰਨਗੇ। 2 ਮਾਰਚ ਨੂੰ ਚੀਫ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ, ਲੋਕ ਸਭਾ ਮੈਂਬਰ ਮਨੀਸ਼ ਤਿਵਾੜੀ, punjab ਗੌਰਮੈਂਟ ਦੇ ਮੰਤਰੀ ਸਹਿਬਾਨ, ਡਿਪਟੀ ਕਮਿਸ਼ਨਰ ਨਵਜੋਤਪਾਲ ਸਿੰਘ ਰੰਧਾਵਾ, ਐਸਐਸਪੀ ਡਾਕਟਰ ਮਹਿਤਾਬ ਸਿੰਘ ਖਿਡਾਰੀਆਂ ਨੂੰ ਇਨਾਮ ਤਕਸੀਮ ਕਰਨ ਲਈ ਵਿਸ਼ੇਸ਼ ਤੌਰ ਤੇ ਪਹੁੰਚਣਗੇ। ਪ੍ਰਬੰਧਕਾਂ ਵੱਲੋਂ ਖੇਡ ਪ੍ਰੇਮੀਆਂ ਅਤੇ ਖਿਡਾਰੀਆਂ ਨੂੰ 1 ਅਤੇ 2 ਮਾਰਚ ਨੂੰ ਖੇਡ ਗਰਾਊਂਡ ਵਿੱਚ ਆਉਣ ਦਾ ਖੁੱਲ੍ਹਾ ਸੱਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਧਰਤੀ ਯੋਧਿਆਂ ਸੂਰਮਿਆਂ ਦੀ ਧਰਤੀ ਹੈ, ਲੋਕ ਗੀਤਾਂ ਦੀ ਧਰਤੀ ਹੈ। ਕਿਤੇ ਗਿੱਧੇ ਪੈਂਦੇ ਨੇ, ਕਿਤੇ ਭੰਗੜੇ ਪੈਂਦੇ ਨੇ, ਕਿਤੇ ਕੁਸ਼ਤੀ ਅਖਾੜੇ ਮਘਦੇ ਨੇ ਤੇ ਕਿਤੇ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਵੇਖਦਾ ਜ਼ਮਾਨਾ ਸਾਰਾ ਖੜ੍ਹ ਖੜ੍ਹ ਕੇ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸ਼ਹੀਦ ਭਗਤ ਸਿੰਘ ਨਗਰ ਦੇ ਬਹੁਤ ਹੀ ਇਤਿਹਾਸਕ ਪਿੰਡ ਹਕੀਮਪੁਰ ਵਿਖੇ ਪੁਰੇਵਾਲ ਖੇਡਾਂ, ਕਿਹੜੀਆਂ ਖੇਡਾਂ? ਪੁਰੇਵਾਲ ਖੇਡਾਂ। ਮਾਰਚ ਦੀ ਪਹਿਲੀ ਤਰੀਕ ਨੂੰ ਸ਼ੁਭ ਆਰੰਭ ਹੋਵੇਗਾ ਤੇ 2 ਤਰੀਕ ਮਾਰਚ ਦੀ ਤੱਕ ਫਾਈਨਲ ਮੈਚ ਹੋਣਗੇ। ਪਹਿਲੀ ਤਰੀਕ ਨੂੰ ਜਿੱਥੇ ਦੁਨੀਆ ਭਰ ਦੇ, ਸਾਰੇ ਹਿੰਦੁਸਤਾਨ ਹੀ ਨਹੀਂ, ਸਾਰੀ ਦੁਨੀਆ ਤੋਂ ਪਹਿਲਵਾਨ ਪੁੱਜ ਰਹੇ ਨੇ, ਉੱਥੇ ਆਲ ਓਪਨ ਦੀਆਂ 8 ਤੇ ਲੜਕੀਆਂ ਦੀਆਂ ਟੀਮਾਂ ਦੇ ਵੀ ਕਬੱਡੀ ਦੇ ਮੁਕਾਬਲੇ ਹੋਣਗੇ। ਨਾਲ ਨਾਲ ਹਲਟ ਦੀ ਦੌੜ, ਨਾਲ ਨਾਲ ਸਾਡੇ ਕੁੱਤਿਆਂ ਦੀ ਦੌੜ ਤੇ ਨਾਲ ਨਾਲ ਘੋੜ ਦੌੜ। ਤੇ 2 ਤਰੀਕ ਨੂੰ ਜਿਹੜੇ ਹੈਗੇ ਆ, ਜਿੱਥੇ ਪਹਿਲੀ ਤਰੀਕ ਨੂੰ ਸਕੂਲੀ ਬੱਚਿਆਂ ਦੇ ਮੁਕਾਬਲੇ ਹੋਣੇ ਐਥਲੈਟਿਕ ਦੇ, ਉੱਥੇ 2 ਤਰੀਕ ਨੂੰ ਦੁਨੀਆ ਭਰ ਦੇ ਨੈਸ਼ਨਲ, ਇੰਟਰਨੈਸ਼ਨਲ ਐਥਲੀਟ ਪੁੱਜਣਗੇ ਤੇ ਨਾਲ ਹੀ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀਆਂ 8 ਟੀਮਾਂ ਦੇ ਮੁਕਾਬਲੇ ਹੋਣਗੇ, ਜਿਹਦੇ ਵਿੱਚ ਸਟਾਰ, ਸੁਪਰ ਸਟਾਰ ਖੇਡਣਗੇ। ਨਾਲ ਨਾਲ ਬੈਲ ਗੱਡੀਆਂ ਦੀ ਦੌੜ ਹੋਵੇਗੀ ਤੇ ਹੋਰ ਬਹੁਤ ਦਿਲਕਸ਼ ਮੁਕਾਬਲੇ ਹੋਣਗੇ।
ਅੱਜ ਸਾਡੀ ਸਾਰੀ ਹੀ ਪੁਰੇਵਾਲ ਖੇਡ ਮੇਲਾ ਕਮੇਟੀ ਦੇ ਸਾਰੇ ਹੀ ਮੈਂਬਰ ਗੁਰਜੀਤ ਸਿੰਘ ਪੁਰੇਵਾਲ ਉਹਨਾਂ ਦੀ ਰਹਿਨੁਮਾਈ ਹੇਠ ਇੱਥੇ ਇਕੱਤਰ ਹੋਏ ਆ ਤੇ ਸਾਰਿਆਂ ਨੂੰ ਪੁਰਜੋਰ ਪਿਆਰ ਭਰਿਆ ਸੱਦਾ ਦਿੰਦਾ ਆ ਕਿ ਆਓ ਹੁੰਮ ਹੁਮਾ ਕੇ ਪੁਰੇਵਾਲ ਖੇਡਾਂ ਦੇ ਵਿੱਚ ਮਾਰਚ 1 ਤੇ 2 ਤਰੀਕ ਨੂੰ ਰੌਣਕਾਂ ਦੇ ਵਿੱਚ ਵਾਧਾ ਕਰੀਏ ਤੇ ਰੰਗਲੇ ਪੰਜਾਬ ਨੂੰ ਰੰਗਲੇ ਰੂਪ ਵਿੱਚ ਆਪਾਂ ਸਾਰੇ ਇਕੱਠੇ ਹੋ ਕੇ ਵੇਖੀਏ। ਜਗਤਪੁਰ ਸਟੇਡੀਅਮ, ਪੁਰੇਵਾਲ ਖੇਡਾਂ, ਮਾਰਚ 1 ਤੇ 2।
ਪ੍ਰਾਈਜ਼ ਮਨੀ ਉਹਨਾਂ ਦੀ ਕੀ ਹੈ ਜੀ?
ਪ੍ਰਾਈਜ਼ ਮਨੀ ਜਿਹੜੀ ਹੈਗੀ ਆ, ਜਿਹੜੀਆਂ ਕਬੱਡੀ ਦੀਆਂ ਟੀਮਾਂ ਉਹਨਾਂ ਨੂੰ 2.5 ਲੱਖ ਪਹਿਲਾ ਪ੍ਰਾਈਜ਼ ਆ ਤੇ ਸੈਕੰਡ ਪ੍ਰਾਈਜ਼ ਜਿਹੜਾ 2 ਲੱਖ ਦਾ ਆ, ਤੇ ਜਿਹੜੇ ਬੈਸਟ ਐਥਲੀਟ ਹੋਣਗੇ, ਸੌਰੀ, ਜਿਹੜੇ ਬੈਸਟ ਰੇਡਰ ਹੋਣਗੇ ਤੇ ਬੈਸਟ ਸਟਾਪਰ ਹੋਣਗੇ, ਉਹਨਾਂ ਨੂੰ 51 51 ਹਜ਼ਾਰ ਰੁਪਇਆ ਨਗਦ ਦਿੱਤਾ ਜਾਵੇਗਾ। ਤੇ ਇਸ ਤੋਂ ਬਿਨਾਂ ਜਿਹੜੇ ਪਾਰਟੀਸਪੇਸ਼ਨ ਪ੍ਰਾਈਜ਼ ਆ, ਉਹ ਵੀ ਦਿਲ ਖਿੱਚਵੇਂ ਪ੍ਰਾਈਜ਼ ਰੱਖੇ ਗਏ ਆ। ਆਲ ਓਪਨ ਦੀਆਂ ਟੀਮਾਂ ਦੇ ਵੀ ਬਹੁਤ ਵੱਡੇ ਇਨਾਮ ਰੱਖੇ ਗਏ ਆ ਤੇ ਪਹਿਲਵਾਨਾਂ ਦੇ ਵੀ ਮਹਾਭਾਰਤ ਕੇਸਰੀ ਦੰਗਲ ਤਹਿਤ ਲੱਖਾਂ ਦੇ ਇਨਾਮ ਦਿੱਤੇ ਜਾਣਗੇ।
ਖਿਡਾਰੀਆਂ ਨੂੰ ਟੀਏਡੀਏ ਵੀ ਕੁਝ ਦਿੱਤਾ ਜਾ ਰਿਹਾ ਹੈ?
ਹਾਂ, ਟੀਏਡੀਏ ਵੀ ਦੇਵਾਂਗੇ ਤੇ ਖਾਣ ਪੀਣ ਦਾ ਵੀ ਪ੍ਰਬੰਧ ਤੇ ਰਹਿਣ ਦਾ ਵੀ ਪ੍ਰਬੰਧ, ਰਿਹਾਇਸ਼ ਦਾ ਵੀ ਪ੍ਰਬੰਧ ਕਰਾਂਗੇ, ਜਿਹੜੇ ਦੂਰ ਦੂਰ ਦੁਰਾਡੇ ਤੋਂ ਸਾਡੇ ਪਹਿਲਵਾਨ ਖਿਡਾਰੀ ਆਉਣਗੇ।
ਖਿਡਾਰੀਆਂ ਲਈ ਸੁਨੇਹਾ ਕੋਈ ਜੀ?
ਖਿਡਾਰੀਆਂ ਲਈ ਇਹੀ ਸੁਨੇਹਾ ਕਿ ਹੁੰਮ ਹੁਮਾ ਕੇ ਪੁੱਜੋ ਤੇ ਆਓ ਆਪਾਂ ਰੰਗਲੇ ਪੰਜਾਬ ਦੀ ਇਸ ਰੰਗਲੀ ਦੁਨੀਆ ਦੇ ਵਿੱਚ ਬਹੁਤ ਬਹੁਤ ਸੁਨਹਿਰੀ ਸੁਨਹਿਰੀ ਰੰਗ ਭਰੀਏ, ਤਾਂ ਕਿ ਦੁਨੀਆ ਭਰ ਦੇ ਜਗਤ ਪ੍ਰਸਿੱਧ ਜਿਹੜਾ ਸਾਡਾ ਪੰਜਾਬ ਹੈ, ਉਹਦਾ ਰੂਪ ਉੱਘੜ ਕੇ ਸਾਹਮਣੇ ਪੁਰੇਵਾਲ ਖੇਡਾਂ ਦੇ ਰੂਪ ਵਿੱਚ ਦਿਸੇ।
ਕਿੰਨਵੀਆਂ ਖੇਡਾਂ ਹੈ?
ਇਹ 27ਵੀਆਂ ਖੇਡਾਂ ਨੇ ਤੇ 1988 ਵਿੱਚ ਸ਼ੁਰੂ ਹੋਈਆਂ ਸਨ ਤੇ 27ਵੀਆਂ ਖੇਡਾਂ ਨੇ, ਤੇ ਆਸ ਕਰਦੇ ਹਾਂ ਵੀ ਇੱਕ ਦਿਨ ਜਿਹੜੀਆਂ ਇਹ 51ਵੀਆਂ ਹੋਣਗੀਆਂ, ਇੱਕ ਦਿਨ ਜਿਹੜੀਆਂ 101ਵੀਆਂ ਹੋਣਗੀਆਂ। ਇਹ ਇਸੇ ਤਰ੍ਹਾਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਸਾਡੀਆਂ ਉਹ ਚਲਾਉਂਦੀਆਂ ਰਹਿਣਗੀਆਂ। ਸਾਡੀ ਇਹੀ ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਇਹ ਖੇਡ ਮੇਲਾ ਇਸੇ ਹੀ ਜੁਗਾਂ ਜੁਗੰਤਰਾਂ ਤੱਕ ਚੱਲਦਾ ਰਹੇ।
ਇਹ ਜਿਹੜੇ ਟੂਰਨਾਮੈਂਟ ਹੋ ਰਹੇ, ਇਹਨਾਂ ਦੇ ਵਿੱਚ ਹੋਰ ਵੀ ਕੋਈ ਵਿਸ਼ੇਸ਼ ਸਨਮਾਨ ਕੀਤੇ ਜਾ ਰਹੇ ਨੇ?
ਬਿਲਕੁਲ, ਤੁਹਾਡਾ ਸਵਾਲ ਜਿਹੜਾ ਹੈਗਾ ਐਨ ਢੁਕਵਾਂ ਆ ਕਿ ਅਸੀਂ ਇਸ ਖੇਡ ਮੇਲੇ ਤੇ ਜਿਵੇਂ ਸਾਡੇ ਮਾਤਾ ਜੀ ਸੁਰਜੀਤ ਕੌਰ ਯਾਦਗਾਰੀ ਅਵਾਰਡ ਦਿੰਦੇ ਹਾਂ, ਹਰ ਸਾਲ ਜਦੋਂ ਵੀ ਟੂਰਨਾਮੈਂਟ ਹੁੰਦਾ ਅਸੀਂ ਇਹ ਅਵਾਰਡ ਕੋਈ ਵੀ ਪੰਜਾਬ ਦੀ ਧੀ ਜਿਹੜੀ ਆ ਉਹਦੀ ਚੋਣ ਕਰਦੇ ਆ। ਜੇ ਇਸ ਵਾਰ ਅਸੀਂ ਹਰਮਿਲਨ ਕੌਰ ਬੈਂਸ ਜੋ ਮਾਲਪੁਰ ਤੋਂ ਨੇ, ਤੇ ਅਸੀਂ ਉਹਨਾਂ ਦਾ ਵਿਸ਼ੇਸ਼ ਮਾਤਾ ਜੀ ਦੀ ਯਾਦ ਦੇ ਵਿੱਚ ਅਵਾਰਡ ਦੇਵਾਂਗੇ। ਤੇ ਸਾਡੇ ਬਹੁਤ ਹੀ ਮੰਨੇ ਪਰਮੰਨੇ ਔਰ ਇਸ ਵੇਲੇ ਜਿਨ੍ਹਾਂ ਦਾ ਬਹੁਤ ਵੱਡਾ ਨਾਮ ਹੈ ਤਜਿੰਦਰਪਾਲ ਸਿੰਘ ਤੂਰ, ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਲਿੱਦੜ, ਗੁਰਿੰਦਰਪਾਲ ਸਿੰਘ ਲਿੱਦੜ ਦੀ ਯਾਦ ਦੇ ਵਿੱਚ, ਜੋ ਸਾਡੇ ਵਿਚਕਾਰ ਨਹੀਂ ਰਹੇ, ਤੇ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਉਸ ਨੂੰ ਵੀ ਇਹ ਵਿਸ਼ੇਸ਼ ਅਵਾਰਡ ਦੇਵਾਂਗੇ। ਇਸ ਤੋਂ ਬਿਨਾਂ ਜਿਨ੍ਹਾਂ ਵੀ ਸ਼ਖਸੀਅਤਾਂ ਨੇ ਜਿਸ ਵੀ ਖੇਤਰ ਦੇ ਵਿੱਚ ਇਸ ਸਮਾਜ ਲਈ, ਇਹ ਖੇਡਾਂ ਲਈ ਜਾਂ ਕਿਸੇ ਵੀ ਦੇਸ਼ ਦੀ ਆਰਥਿਕਤਾ ਦੇ ਵਿੱਚ ਜਾਂ ਕਿਸੇ ਵੀ ਤਰ੍ਹਾਂ ਉਹਨਾਂ ਨੇ ਪ੍ਰਾਪਤੀਆਂ ਕੀਤੀਆਂ ਨੇ, ਉਹ ਵੀ ਸਾਡੀਆਂ ਸ਼ਖਸੀਅਤਾਂ ਜਿਹੜੀਆਂ ਇੱਥੇ ਸਨਮਾਨਿਤ ਕੀਤੀਆਂ ਜਾਣਗੀਆਂ।
ਕੋਈ ਪੁਰੇਵਾਲ ਸਪੋਰਟਸ ਜਿਹੜੇ ਬੱਚਿਆਂ ਨੂੰ ਕਰਦੇ ਆ, ਉਹਦੇ ਬਾਰੇ ਸੰਬੰਧ 'ਚ ਕੋਈ ਗੱਲ?
ਬੱਚਿਆਂ ਲਈ ਸਾਡਾ ਸਾਰੀ ਹੀ ਕਮੇਟੀ ਦਾ ਇਹ ਫੈਸਲਾ ਸੀਗਾ ਕਿ ਜਿੱਥੇ ਅਸੀਂ ਵੱਡੇ ਵੱਡੇ ਸਟਾਰ, ਸੁਪਰਸਟਾਰ, ਵੱਡੇ ਵੱਡੇ ਪਹਿਲਵਾਨ ਜਿਹੜੇ ਆ, ਉਹਨਾਂ ਨੂੰ ਬੁਲਾ ਕੇ ਇਹ ਸ਼ੋਅ ਕਰਨਾ ਔਰ ਇਹ ਉਨੀ ਖੇਡਾਂ ਦੇ ਵਿੱਚ ਪ੍ਰਦਰਸ਼ਨ ਕਰਨਾ, ਉਹਨਾਂ ਦੇ ਵੱਡੇ ਸਨਮਾਨ ਹੋਣੇ ਆ। ਪਰ ਇੱਕ ਸਾਡਾ ਵਿਸ਼ੇਸ਼ ਉਪਰਾਲਾ ਜੋ ਸਮੇਂ ਦੀ ਲੋੜ ਹੈ, ਪੰਜਾਬ ਨੂੰ ਲੋੜ ਹੈ, ਉਹਦੇ ਵਿੱਚ ਅਸੀਂ ਜਿਹੜੇ ਬੱਚੇ ਆ, ਜਿਵੇਂ ਸਕੂਲਾਂ ਦੇ 14 ਸਾਲ, 17 ਸਾਲ ਤੇ 19 ਸਾਲ ਦੇ ਜਿੰਨੇ ਵੀ ਸਾਡੇ ਇਹ ਬੱਚੇ ਜਿਹੜੇ ਆ, ਉਹ ਮੈਕਸੀਮਮ ਇੱਥੇ ਪਾਰਟੀਸਪੇਟ ਕਰਨਗੇ ਤੇ ਅਸੀਂ ਉਹਨਾਂ ਨੂੰ ਜਿਵੇਂ 100 ਮੀਟਰ, 200 ਮੀਟਰ, ਲੌਂਗ ਜੰਪ ਅਤੇ ਹੋਰ ਐਥਲੈਟਿਕ ਇਵੈਂਟ ਦੇ ਵਿੱਚ ਜਿਹੜਾ ਉਹ ਪਾਰਟੀਸਪੇਟ ਕਰਨਗੇ ਤੇ ਉਹਨਾਂ ਨੂੰ ਅਸੀਂ ਜਿਹੜਾ ਇੱਥੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਾਂਗੇ।
ਠੀਕ ਹੈ ਜੀ, thank you.